ਬੋਲਦੇ ਨਹੀਂ?
ਹੂੰ।
ਦੁਪਹਿਰਾਂ ਦੀ ਰੋਟੀ ਤੇ ਖਾ ਲਈ ਆ ਤੇ ਸ਼ਾਮਾਂ ਵਾਸਤੇ ਕੀ ਬਣਾਵਾਂ?
ਆਹੋ। ਜਿਹੜੀ ਦਾਲ ਬਣੀ ਆ, ਇਹੋ ਹੀ ਸ਼ਾਮਾਂ ਵਾਸਤੇ ਸਰ ਜਾਣਾ ਵਾ। ਦੋਹਰੇ ਬਣਾਉਣ ਦਾ ਨਵਾਂ ਕੀ ਲੋੜ ਵਾ?
ਚਲੋ ਵੇਖ ਲਓ, ਜੇ ਤੁਸੀਂ ਖਾ ਲੋਗੇ ਤੇ ਮੈਂ ਰਹਿਣ
ਉਹ ਕੋਈ ਗੱਲ ਨਹੀਂ, ਬਾਕੀ ਤਾਈ ਜੀ ਨਾਲ ਸਲਾਹ ਕਰ ਲਓ, ਜਿੱਦਾਂ ਕਹਿੰਦੇ ਉਦਾਂ ਕਰ ਲਓ।
ਉਹਦੇ ਵਿਚਾਰੇ ਕਹਿੰਦੇ ਸੀ ਵੀ ਰੋਜ਼ ਰੋਜ਼ ਤਿੰਨ ਤਿੰਨ ਟਾਈਮ ਨਾ ਬਣਾਇਆ ਕਰ, ਅਜੇ ਗਰਮੀ ਬੜੀ ਆ। ਤੇ ਜੇ ਕਹਿੰਦੇ ਵੀ ਤੁਹਾਡਾ ਆਪਣਾ ਮਨ ਹੁੰਦਾ ਤੇ ਫਿਰ ਕੋਈ ਗੱਲ ਨਹੀਂ।
ਓਏ ਆਹੋ।
ਮੈਂ ਇਹ ਕਹਿੰਦੀ ਆ ਵੀ ਸਾਡੇ ਕਰਕੇ ਨਾ ਬਣਾਇਆ ਕਰੋ, ਗਰਮੀ ਬੜੀ ਹੁੰਦੀ।
ਓਏ ਉਹ ਤੇ ਵਿਚਾਰੇ ਕਹਿੰਦੇ ਹੀ ਕੱਖ ਨਹੀਂ ਗੇ।
ਹੋਰ ਕੀ।
ਤੁਸੀਂ ਫਿਰ ਵੀ ਮਾੜੀ ਮੋਟੀ ਸਲਾਹ ਲੈ ਲਿਆ ਕਰੋ, ਅਗਲਿਆਂ ਨੂੰ ਇਹ ਨਾ ਹੋਏ ਵੀ ਸਾਨੂੰ ਪੁੱਛਦੇ ਹੀ ਨਹੀਂ ਹੁਣ।
ਨਹੀਂ ਨਹੀਂ, ਪੁੱਛ ਲਿਆ ਸੀ ਉਹਨਾਂ ਨੂੰ ਤੇ ਮੈਂ, ਤੇ ਉਹ ਤੇ ਕਹਿੰਦੇ ਸੀ ਕੋਈ ਗੱਲ ਨਹੀਂ, ਤੇ ਤੁਹਾਨੂੰ ਪੁੱਛਣ ਦੀ ਆ।
ਹਨਾ? Anmol ਸੌਂ ਗਿਆ?
ਹਾਂਜੀ, ਸਕੂਲੋਂ ਆਇਆ ਸੀ ਤੇ ਰੋਟੀ ਖਾ ਕੇ ਰੈਸਟ ਕਰਨ ਲੱਗ ਗਿਆ ਵਾ।
ਹੂੰ, ਚੱਲ ਘੜੀ ਰੈਸਟ ਕਰ ਲੈਂਦਿਆ ਕਰੋ ਉਹਨੂੰ, ਹੋਮਵਰਕ ਤੇ ਕਰ ਹੀ ਲੈਣਾ।
ਹੂੰ ਹੂੰ।
ਫਿਰ ਤਾਈ ਜੀ ਹੁਣੇ ਵੀ ਕਹਿੰਦੇ ਆ ਵੀ ਨਿਆਣਿਆਂ ਨਾਲ ਖੇਡਣ ਚੱਲ ਜਾਂਦਾ ਵਾ ਤੇ ਕੰਮ ਕਰਦਾ ਰਹਿੰਦਾ ਤੇ ਰੈਸਟ ਹੁੰਦੀ ਨਹੀਂ ਗੀ।
ਹੋਰ ਕੀ ਆ।
ਹਾਂ, ਨਹੀਂ ਵਧੀਆ। ਮੈਂ ਇੱਥੇ ਘੜੀ ਬੈਠਾ, ਮੈਂ ਸੋਚਣ ਡਿਆ ਵਾਂ ਕਿ ਵੇਖ ਰੱਬ ਨੇ ਸਾਡੀ ਕਿਸਮਤ ਕਿੱਦਾਂ ਦੀ ਲਿਖੀ ਆ, ਵੀ ਸੋਚਿਆ ਸੀਗਾ ਵੀ ਏਡੇ ਵਧੀਆ ਘਰ ਚ ਆ ਜਾਂਗੇ। ਜਿੱਦਾਂ ਦਾ ਸਾਡੇ ਨਾਲ ਕੰਮ ਹੋਇਆ, ਚਲੋ ਜੇ ਦਲਜੀਤ ਕੋਲ ਨੌਕਰੀ ਸੀ, ਮੈਨੂੰ ਤਾਂ ਵੀ ਲੋਕਾਂ ਕਹਿਣਾ ਵੀ ਇਹ ਤੇਰੇ ਨਿੱਕੇ ਭਰਾ ਕੋਲ ਨੌਕਰੀ ਆ ਤੇ ਤੂੰ ਵਿਹਲਾ। ਤੇ ਤਾਂ ਵੀ ਮਨ 'ਚ ਹੋਣਾ ਕਈ ਵਾਰੀ ਵੀ ਗਾਂਹ ਕਿੱਦਾਂ ਸਰੂਗਾ। ਤੇ ਚਲੋ ਇੰਨੀ ਕਿ ਚਲੋ ਮਹਾਰਾਜ ਨੇ ਕਿਰਪਾ ਰੱਖੀ ਵੀ ਹੱਥਾਂ 'ਚ ਗੁਣ ਹੈਗਾ ਸੀਗਾ ਤੇ ਕੰਮ ਕੁੰਮ ਕਰਦੇ ਰਹੇ, ਤੇ ਨਹੀਂ ਤੇ ਕਿੱਥੋਂ ਇਹ ਸਭ ਕੁਝ ਹੋਣਾ ਸੀ, ਹੋਣਾ ਸੀ?
ਉਹ ਤੇ ਤੁਹਾਡੀ ਗੱਲ ਠੀਕ ਹੈ, ਪਰ ਕੋਈ ਗੱਲ ਨਹੀਂ, ਰੱਬ ਨੇ ਸਾਰਿਆਂ ਦਾ ਸੋਚਿਆ ਹੁੰਦਾ ਹੈ। ਉਹ ਜੋ ਵੀ ਕਰਦਾ ਚੰਗਾ ਹੀ ਕਰਦਾ ਵਾ। ਜੇ ਅਸੀਂ ਉਹ ਵਾਲੇ ਘਰ ਹੀ ਰੋਟੀ ਤਾਂ ਵੀ ਖਾਂਦੇ ਸੀ, ਜੇ ਬਾਅਦ ਚ ਪੁਰਾਣੇ ਘਰ ਚਲ ਗਏ ਤਾਂ ਵੀ ਮਾੜੀ ਚੰਗੀ ਖਾਈ ਜਾਂਦੇ ਸੀ, ਤੇ ਹੁਣ ਤੇ ਵਾਹਿਗੁਰੂ ਜੀ ਨੇ ਸਭ ਤੋਂ ਵਧੀਆ ਕਰ ਦਿੱਤਾ।
ਨਹੀਂ, ਹੁਣ ਤੇ ਗੱਲ ਹੀ ਨਹੀਂ ਆ। ਪਰ ਦਲਜੀਤ ਦੀ ਮੈਨੂੰ ਹੈਰਾਨਗੀ ਆਉਂਦੀ ਆ, ਵੇਖ ਇਹਦਾ ਦਿਲ ਕਿੱਦਾਂ ਦਾ ਵਾ। ਮੈਂ ਵੇਖੋ ਹੁਣ ਇਹਨੂੰ ਥੱਲੇ ਲਾ ਕੇ ਤਾਂ ਰਾਜੀ ਨਹੀਂ, ਮੈਂ ਥੋੜੀ ਚਾਹੁੰਦਾ ਵੀ ਮੇਰੇ ਥੱਲੇ ਲੱਗੇ, ਪਰ ਕਿੱਡੀ ਕੁ ਗੱਲ ਵਾ ਵੀ ਜੇ ਮੈਂ ਇਹਦਾ ਕੰਮ ਕਰਾਤਾ ਸੀ ਤੇ ਇੱਕ ਵਾਰੀ ਮੈਨੂੰ ਆ ਕੇ ਕਹਿ ਦਿੰਦਾ ਵੀ ਚੱਲ ਵਧੀਆ ਕਰਤਾ ਤੂੰ, ਇੰਨੀ ਕੀ ਗੱਲ ਸੀ ਨਾ।
ਤੁਹਾਨੂੰ ਪਤਾ ਤੇ ਹੈਗਾ ਉਹਦੇ ਸੁਭਾਅ ਦਾ। ਮੈਂ ਤੇ ਤੁਹਾਨੂੰ ਸਗੋਂ ਪਹਿਲਾਂ ਹੀ ਕਹਿੰਦੀ ਹਾਂ ਵੀ ਉਹਦੇ ਨਾਲ ਤੁਸੀਂ ਜਿੰਨਾ ਮਰਜ਼ੀ ਕਰ ਲਓ, ਉਹਨੇ ਨਹੀਂ ਸੁਧਰਨਾ ਹੈਗਾ। ਪਰ ਜੇ ਕੋਈ ਗੱਲ ਨਹੀਂ, ਜੇ ਹੁਣ ਕੰਮ ਹੋ ਗਿਆ ਵਾ, ਆਪਣੀ ਨੌਕਰੀ ਤੇ ਜਾਣ ਡਿਆ ਪਿਆ ਵਾ, ਤੇ ਕੋਈ ਗੱਲ ਨਹੀਂ, ਚੰਗਾ ਹੀ ਆ।
ਓਏ ਆਹੋ ਗਾਂਹ। ਨਾਲੇ ਇਹ ਆ ਨਾ, ਘਰ ਰਹਿੰਦਾ ਸੀਗਾ ਤੇ ਵਿਹਲਾ ਹੀ, ਉਹੀ ਗੱਲ ਵੀ ਵਿਹਲਾ ਮਨ ਸ਼ੈਤਾਨ ਦਾ ਘਰ। ਕਦੀ ਕੋਹ ਪੁੱਠੀ ਮੱਤ ਸੋਚੀ ਜਾਣੀ, ਕਦੀ ਕੋਹ ਸੋਚੀ ਜਾਣਾ। ਉਹੋ ਜੀ ਸੰਦੀਪ, ਕੋਈ ਚੰਗੀ ਗੱਲ ਥੋੜੀ ਦੱਸਣੀ ਕਿਸੇ ਨੇ। ਤੇ ਚੱਲ ਹੁਣ ਇਹ ਆ ਵੀ ਡਿਊਟੀ ਜਾਇਆ ਕਰੂਗਾ, ਆਪਣੇ ਆਰੇ ਲੱਗਾ ਰਹੂਗਾ, ਇਹਨੂੰ ਮਹਾ ਉਹੀ ਇਹਦੇ ਆਰ ਮੁੱਕਿਆ ਕਰਨੇ।
ਉਹੀ ਗੱਲ ਆ ਨਾ, ਨਾਲੇ ਸੰਦੀਪ ਦੇ ਵੀ ਦਿਮਾਗ 'ਚ ਥੋੜਾ ਜਿਹਾ ਸੈੱਟ ਹੋ ਜਾਊਗਾ। ਉਹਨੂੰ ਵੀ ਇਹੋ ਆ ਬਸ ਲੜੀ ਜਾਣਾ ਲੜੀ ਜਾਣਾ। ਉਦੋਂ ਦਾ ਮੈਨੂੰ ਲੱਗਦਾ ਸਕੂਲ ਘੱਟ ਗਈ ਆ ਤੇ ਘਰ ਰਹਿ ਕੇ ਨਾ ਸਕੀਮਾਂ ਵੱਧ ਲਾਉਂਦੀ ਰਹਿੰਦੀ ਆ।
ਹੂੰ, ਚਲੋ ਕੋਈ ਗੱਲ ਨਹੀਂ, ਤੁਸੀਂ ਵੀ ਕਰ ਲਓ ਕੰਮ ਕੁਮ ਕੋਈ ਜੇ ਕਰਨਾ ਵਾ ਤੇ।
ਠੀਕ ਹੈ, ਮੇਰਾ ਇਰਾਦਾ ਹੁਣ ਮੈਂ ਵੀ ਘੜੀ ਰੈਸਟ ਕਰ ਲਾਂ।
ਕਰ ਲਓ ਤੁਸੀਂ ਫਿਰ ਰੈਸਟ ਕਰ ਲਓ ਘੜੀ ਹੈਂ।
ਜੋਬਨ।
ਆਜੋ ਡੈਡੀ ਜੀ, ਆਜੋ।
ਕੀ ਕਰਨ ਡੇ ਜੇ?
ਕੁਛ ਨਹੀਂ ਕਰਨਾ ਕੀ, ਆਜੋ ਬੈਠੋ।
ਬੈਠੇ ਬੈਠੇ।
ਹੋਰ ਵੀ ਆਜੋ।
ਬੈਠੋ ਤੁਸੀਂ, ਮੈਂ ਪਾਣੀ ਲੈ ਕੇ ਆਉਣੀ ਆ।
ਨਹੀਂ, ਪਾਣੀ ਅਸੀਂ ਪੀ ਕੇ ਆਏ ਆ, ਬਹਿ ਜਾ ਤੂੰ ਵੀ।
ਮੈਂ ਕਹਿਣ ਡਈ ਵੀ ਲੈ ਆਉਣੀ ਘੁੱਟ ਘੁੱਟ।
ਨਹੀਂ ਨਹੀਂ।
ਗਰਮੀ ਬੜੀ ਹੋ ਗਈ ਹੈ ਬਾਹਰ ਤੇ ਕਰਨਾ ਕੀ ਹੈ।
ਓਏ ਆਹੋ, ਇਹ ਤੇ ਹੈ ਹੀ ਆ ਪੁੱਤ। ਅਸੀਂ ਤਾਂ ਆਏ ਪੁੱਤ ਤੇਰੇ ਵੱਲ ਵੀ ਚੱਲ ਵਧੀਆ ਕੰਮ ਕਰਤਾ ਈ ਉਹ, ਉਹਦੀ ਨੌਕਰੀ ਦਾ।
ਕੱਲ ਤੋਂ ਕਹਿੰਦੇ ਜਾਣਾ ਸ਼ਾਇਦ।
ਆ ਕਹਿਣ ਡਿਆ ਸੀ।
ਚਲੋ ਆ ਵੀ ਵਧੀਆ ਹੋ ਗਿਆ। ਘਰ ਬੈਠਾ ਰਹਿੰਦਾ ਸੀ, ਉਹ ਅੱਗੇ ਗੱਲ ਕਰਨ ਡੇ ਹਾਂ ਆਪਾਂ ਵੀ ਘਰ ਬੈਠਾ ਰਹਿੰਦਾ ਤੇ ਝੂਰਦਾ ਰਹਿੰਦਾ ਸੀਗਾ, ਤੇ ਕੀ ਫਾਇਦਾ? ਹੁਣ ਜਾਊਗਾ ਤੇ ਆਪਣੇ ਆਰੇ ਲੱਗੂਗਾ ਕਿਤੇ।
ਉਹ ਗੱਲ ਪਤਾ ਕੀ ਸੀ, ਸਾਡੇ ਮਗਰ ਤੇ ਲੱਗਦਾ ਨਹੀਂ, ਆਪਣੀਆਂ ਮਨਮਰਜ਼ੀਆਂ ਕਰਦਾ ਸੀ, ਕਦੀ ਕਿਸੇ ਨੂੰ ਪੈਸੇ ਦੇ ਤੇ ਕਦੀ ਕਿਸੇ ਨੂੰ ਦੇ।
ਚੱਲ ਕੋਈ ਨਹੀਂ, ਉਹਨੇ ਵੀ ਘੁੰਮ ਫਿਰ ਕੇ ਵੇਖ ਹੀ ਲਿਆ ਵਾ ਨਾ ਵੀ ਆਪਣੇ ਬਣਦੇ ਆ ਕਿ ਬਗਾਨੇ ਬਣਦੇ ਆ। ਲੱਗ ਹੀ ਗਿਆ ਉਹਨੂੰ ਵੀ ਪਤਾ। ਹੁਣ ਗਾਂਹ ਤੋਂ ਜਿਹੜਾ ਵੀ ਕੰਮ ਕਰੂ, ਸੋਚ ਸਮਝ ਕੇ ਕਰੂਗਾ ਨਾ।
ਅਸਲ 'ਚ ਮੰਮੀ, ਇਹਦੇ ਉੱਤੇ ਨਾ ਸੰਦੀਪ ਦਾ ਪ੍ਰਭਾਵ ਵੀ ਥੋੜਾ ਜ਼ਿਆਦਾ ਵਾ। ਉਹ ਜਿੱਦਾਂ ਸਿਖਾਉਂਦੀ ਆ ਨਾ, ਉਦਾਂ ਹੀ ਇਹ ਸਿੱਖੀ ਜਾਂਦਾ ਵਾ, ਉਦਾਂ ਹੀ ਫਿਰ ਸਾਨੂੰ ਮੁੜ ਕੇ ਬੋਲਦਾ ਵਾ।
ਕਰਦਾ ਇਦਾਂ ਹੀ ਆ, ਇਹ ਗੱਲ ਤੁਹਾਡੀ ਮੰਨਣ ਵਾਲੀ ਆ।
ਇਹ ਬੰਦਾ ਥੋੜੀ ਬਹੁਤੀ ਸੋਝੀ ਨਾਲ ਗੱਲ ਕਰੇ। ਉਦੋਂ ਬੰਬੀ ਤੇ ਬੈਠਾ ਸੀ ਨਾ, ਫਿਰ ਮੈਂ ਸਮਝਾਇਆ।
ਅੱਛਾ।
ਮੈਂ ਕਿਹਾ ਵੀ ਇਹ ਨਹੀਂ ਗੱਲ ਹੁੰਦੀ ਵੀ ਨਿੱਕੀ ਜਿਹੀ ਗੱਲ ਹੋ ਗਈ ਤੇ ਝੱਟ ਗੁੱਸੇ 'ਚ ਆ ਜਾਂਦਾ। ਮੈਂ ਕਿਹਾ ਇਹ ਕਿਹੜਾ ਕੰਮ ਹੋਇਆ ਭਲਾ?
ਹਾਂ।
ਉਹ ਮੈਂ ਕਿਹਾ ਕੋਈ ਤਰੀਕੇ ਨਾਲ ਕੰਮ ਹੁੰਦੇ ਸਾਰੇ। ਮੈਂ ਕਿਹਾ ਏਡੀ ਛੇਤੀ ਗੁੱਸੇ 'ਚ ਨਾ ਆਇਆ ਕਰ। ਉਦੋਂ ਤਾਂ ਕਹਿੰਦਾ ਸੀਗਾ ਵੀ ਚਲੋ ਕੋਈ ਗੱਲ ਨਹੀਂ, ਮੈਂ ਨਹੀਂ ਵੀ ਇਦਾਂ ਕਰਦਾ।
ਠੀਕ।
ਬਾਕੀ ਵੇਖੋ, ਜੇ ਤੇ ਸਮਝ ਆ ਜੂਗੀ ਤੇ ਫੇਰ ਹੀ ਆ।
ਚੱਲ ਕੋਈ ਨਹੀਂ, ਠੋਕਰਾਂ ਬਥੇਰੀਆਂ ਵੱਜੀਆਂ ਵਾ, ਅਜੇ ਵੀ ਸਮਝਣ ਆਊ ਤੇ ਨਾ ਸਮਝੂਗਾ ਤੇ ਫਿਰ ਨਾ ਸਹੀ, ਆਪਣਾ ਆਪੇ ਗਾਂਹ ਤੋਂ ਹੀਲਾ ਕਰ ਲੂਗਾ।
ਤੇ ਤੇਰੇ ਨਾਲ ਫੋਨ ਤੇ ਵੀ ਨਹੀਂ ਗੱਲ ਕੀਤੀ?
ਮੇਰੇ ਨਾਲ ਫੋਨ ਤੇ ਨਹੀਂ ਗੱਲ ਹੋਈ, ਉਦੋਂ ਬੰਬੀ ਤੇ ਬੈਠਿਆਂ ਗੱਲ ਹੋਈ ਆ।
ਅੱਛਾ।
ਉਦੋਂ ਮੈਂ ਆਖਿਆ, ਮੈਂ ਕਿਹਾ ਕੋਈ ਗੱਲ ਨਹੀਂ, ਹੋ ਜਾਣਾ ਵਾ ਕੰਮ।
ਠੀਕ ਆ।
ਤੇ ਬਾਕੀ ਸਰਬਜੀਤ ਨਾਲ ਗੱਲ ਹੋਈ ਮੁੜ ਕੇ ਇਹਦੀ।
ਅੱਛਾ ਅੱਛਾ।
ਆਹੋ, ਸਰਬਜੀਤ ਕਹਿੰਦਾ, ਮੈਨੂੰ ਕਹਿਤਾ ਸੀ ਸਗੋਂ, ਮੈਂ ਕਿਹਾ ਤੂੰ ਆਪ ਹੀ ਇਹਦੇ ਨਾਲ ਗੱਲ ਕਰ ਲਈ। ਮੈਂ ਕਿਹਾ ਮੈਨੂੰ ਤੇ ਬੁਲਾਉਂਦਾ ਨਹੀਂਗਾ, ਤੇ ਫਿਰ ਮੈਂ ਕਿਹਾ ਆਪ ਹੀ ਕਰ ਲਈ ਗੱਲ।
ਉਹ ਵੀ ਪੁੱਤ ਚੰਗਾ ਵਾ, ਕੱਲ ਨੂੰ ਤੇਰਾ ਨਾਂ ਨਾ ਲੱਗੂਗਾ। ਜਿੱਦਾਂ ਹੁਣ ਪੈਸਾ ਧੇਲਾ ਲੱਗਣਾ ਨਾ, ਮੁੜ ਕੇ ਤੇਰਾ ਨਾਂ ਲੱਗਣਾ ਸੀ ਵੀ ਉਹ ਖਾ ਗਿਆ।
ਹੋਰ ਕੀ? ਮੰਮੀ, ਇਸੇ ਕਰਕੇ ਇਹਨੂੰ ਆਪ ਘੱਲਿਆ ਸੀ, ਕਿਉਂ ਮੁੜ ਕੇ ਇਹਨੇ ਝੱਟ ਕਹਿ ਦੇਣਾ ਵਾ ਵੀ ਤੁਸੀਂ ਖਾਦੇ ਪੈਸੇ ਸਾਰੇ। ਇਹਨੇ ਇਹ ਥੋੜੀ ਵੇਖਣਾ ਵਾ ਵੀ ਨੌਕਰੀ ਮਿਲ ਗਈ ਮੈਨੂੰ।
ਹੈ ਵੀ ਏਦਾਂ ਦਾ ਵਾ। ਸਹੀ ਗੱਲ ਆ, ਸਹੀ ਗੱਲ।
ਚੱਲ ਜੋਬਨ, ਮੈਂ ਤਾਂ ਲਵਲੀ ਨੂੰ ਵੀ ਸਗੋਂ ਮਿਲਿਆ ਨਾ ਕਿਤੇ ਤੇ ਉਹਦਾ ਵੀ ਧੰਨਵਾਦ ਕਰਨਾ ਵਾ ਵੀ ਚੰਗਾ ਹੋਇਆ ਪੁੱਤ, ਤੂੰ ਵੀ ਬਥੇਰਾ ਸਾਥ ਦਿੱਤਾ ਵਾ, ਨਹੀਂ ਤੇ ਜਦੋਂ ਘਰ ਆਇਆ ਸੀ ਇਹਨੇ ਕਿੱਦਾਂ ਜ਼ਬਾਨ ਚਲਾਈ ਸੀ।
ਹੋਰ ਕੀ?
ਵੇਖਿਆ ਨਹੀਂ ਵੀ ਸਾਡੇ ਘਰ ਆਇਆ ਵਾ, ਮੈਂ ਆਹ ਗੱਲ ਕਰਨੀ ਆ ਕਿ ਨਹੀਂ ਕਰਨੀ। ਤੁਸੀਂ ਵੀ ਸਗੋਂ ਨਾ ਭਾਵੇਂ ਉਹਦੇ ਘਰ ਹੀ ਚਲ ਜਿਓ।
ਮੈਂ ਤੇ ਇਹਨੂੰ ਆਪ ਸਮਝਾਉਂਦਾ ਰਿਹਾ ਵਾਂ ਕਿ ਦਲਜੀਤ, ਉਹਨੂੰ ਫੋਨ ਕਰ ਲਾ, ਨਹੀਂ ਤਾਂ ਸੱਤ ਬਗਾਨਾ ਕੌਣ ਤੇਰੀ ਮਦਦ ਕਰਦਾ? ਅਗਲਾ ਮਗਰ ਮਗਰ ਤੁਰਿਆ ਫਿਰਦਾ।
ਨਹੀਂ ਕਰਦਾ ਕਿ। ਅੱਧੀ ਰਾਤ ਗਿਆ ਸੀ ਨਾਲ, ਨਹੀਂ ਤਾਂ ਰਾਤ ਤੇ ਲੋਕੀ ਜਾਂਦੇ ਹੀ ਨਹੀਂਗੇ ਵੀ ਤੁਹਾਡਾ ਕੰਮ ਆ, ਤੁਰੇ ਫਿਰੋ, ਸਾਨੂੰ ਠੇਕਾ ਥੋੜਾ ਵਾ ਵੀ ਅਸੀਂ ਤੁਹਾਡੇ ਨਾਲ ਜਾਣਾ ਵਾ। ਪਰ ਇਹਨੂੰ ਮਾਸਾ ਮੁੱਲ ਨਹੀਂ ਗਾ ਹੈਗਾ। ਚੱਲ ਘਰ ਦੇ ਜੀਆਂ ਨਾਲ ਤੇ ਇਦਾਂ ਕਰਨਾ ਹੀ ਆ, ਕਮ ਸੇ ਕਮ ਬਾਹਰ ਦੇ ਨਾਲ ਤਾਂ ਚੱਜ ਨਾਲ ਕਹੂ।
ਉਹ ਮੈਂ ਜਦੋਂ ਫੋਨ ਨਾਲੋਂ ਕਿਹਾ ਨਾ, ਕਹਿੰਦਾ ਮੈਂ ਆਪੇ ਕਰ ਲੂੰਗਾ। ਦੱਸ ਉੱਥੇ ਮੈਂ ਕੀ ਕਰਾਂ?
ਚੱਲ ਕੋਈ ਨਹੀਂ ਪੁੱਤ, ਤੂੰ ਵੀ ਗੁੱਸਾ ਨਾ ਕਰੀਂ। ਜੇ ਉਹ ਨਹੀਂ ਨਾ ਆਇਆ, ਅਸੀਂ ਤਾਂ ਹੀ ਆਏ ਆ ਵੀ ਹੁਣ ਅਸੀਂ ਤਾਂ ਮਾਂ ਪਿਓ ਨਾਲ ਸਾਂਝੇ ਆ, ਸਾਨੂੰ ਤਾਂ ਤੇਰੀ ਵੀ ਗੱਲ ਕਰਨੀ ਪੈਣੀ ਆ ਤੇ ਉਹਦੀ ਵੀ ਗੱਲ ਕਰਨੀ ਪੈਣੀ ਆ, ਤੁਹਾਡੀਆਂ ਸੁਣਨੀਆਂ ਪੈਣੀਆਂ ਸਾਨੂੰ।
ਡੈਡੀ, ਉਹ ਤੇ ਕੋਈ ਗੱਲ ਹੀ ਨਹੀਂ ਕਰਦਾ। ਮੈਂ ਸਗੋਂ ਇੱਕ ਦੋ ਵਾਰੀ ਆਖਿਆ ਵਾ, ਮੈਂ ਕਿਹਾ ਯਾਰ ਗੁੱਸਾ ਨਾ ਕਰੀਂ, ਮੈਂ ਕਿਹਾ ਉਹਦਾ ਸੁਭਾਅ ਹੀ ਇਦਾਂ ਦਾ ਵਾ। ਤੇ ਪਰ ਸੱਚੀ ਗੱਲ ਸਹੁੰ ਖਾਣ ਵਾਲੀ, ਉਹਨੇ ਕਦੀ ਕੋਈ ਗੱਲ ਨਹੀਂ ਕੀਤੀ।
ਠੀਕ ਹੈ।
ਇਹੋ ਹੀ ਕਹਿੰਦਾ ਰਿਹਾ, ਕਹਿੰਦਾ ਕੋਈ ਗੱਲ ਨਹੀਂ, ਮੈਨੂੰ ਪਤਾ ਵਾ ਵੀ ਦਲਜੀਤ ਦਾ ਸੁਭਾਅ ਇਦਾਂ ਦਾ ਕਾਲਾ ਵਾ। ਤੇ ਸਗੋਂ ਉਹਨੇ ਕੋਈ ਗੱਲ ਨਹੀਂ ਕੀਤੀ। ਤੇ ਲਵਲੀ ਸਗੋਂ ਇੱਥੇ ਲੱਗਾ ਵਾ ਹੁਣ, ਉਹਨੇ ਨਾ ਘਰ ਲਾਇਆ ਵਾ ਕੰਮ, ਰੰਗ ਰੋਗਨ ਦਾ ਲਾਉਣਾ ਵਾ।
ਠੀਕ ਹੈ।
ਤੇ ਕਹਿਣ ਡਿਆ ਵੀ ਸਮਾਨ ਲੈ ਕੇ ਆਈਏ, ਤੇ ਖੁਸ਼ੀ ਭਾਵੇਂ ਆਉਂਦਾ ਹੀ ਹੋਵੇ, 5-10 ਮਿੰਟ ਚ ਆ ਹੀ ਜਾਣਾ ਉਹਨੇ।
ਕਰਾਂ ਫੋਨ ਤੇ ਸਾਡੇ ਬੈਠੇ ਹੀ ਆ ਜਾਏ।
ਮੈਂ ਪੁੱਛਣਾ ਭਲਾ ਇੱਕ ਮਿੰਟ ਉਹਨੂੰ।
ਹੋਰ ਠੀਕ ਠਾਕ ਲਵਲੀ? ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ
ਸਤਿ ਸ਼੍ਰੀ ਅਕਾਲ ਮਾਤਾ ਜੀ। ਸਤਿ ਸ਼੍ਰੀ ਮੈਂ ਸੋਚਣਾ ਪਤਾ ਨਹੀਂ ਫੋਨ ਕਿਉਂ ਨਹੀਂ ਚੁੱਕਣ ਡਿਆ।
ਸਤਿ ਸ਼੍ਰੀ ਅਕਾਲ ਪੁੱਤ।
ਉਹ ਫੋਨ ਮੈਂ ਆ ਹੀ ਗਿਆ ਸੀ।
ਅੱਛਾ।
ਮੈਂ ਚੱਲ ਘਰੇ ਹੋਣਾ ਸੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਪੁੱਤ।
ਹੋਰ ਠੀਕ ਠਾਕ?
ਹਾਂਜੀ, ਵਧੀਆ।
ਮੰਮੀ ਡੈਡੀ ਠੀਕ ਆ?
ਵਧੀਆ, ਸਭ ਠੀਕ ਨੇ।
ਲਵਲੀ, ਤੁਹਾਡੇ ਆਉਣ ਤੋਂ ਪਹਿਲਾਂ ਨਾ ਅਸੀਂ ਤੁਹਾਡੀਆਂ ਹੀ ਗੱਲਾਂ ਕਰਨ ਡਏ ਸੀ ਵੀ ਲਵਲੀ ਨੇ ਵਿਚਾਰੇ ਨੇ ਬੜੀ ਦੌੜ ਭਜਾਈ ਕੀਤੀ ਆ, ਤੇ ਚੱਲ ਉਹਨੂੰ ਕਹਿੰਦੇ ਆ ਵੀ ਧੰਨਵਾਦ ਭਰਾ ਤੇਰਾ।
ਚੱਲ ਕੋਈ ਨਹੀਂ ਲਵਲੀ, ਦਲਜੀਤ ਨਾ ਗੁੱਸੇ ਵਿੱਚ ਹੀ, ਉਦੋਂ ਨਾ ਸ਼ਰਮ ਤੇ ਮੈਨੂੰ ਵੀ ਬੜੀ ਆਈ ਜਿੱਦਾਂ ਤੈਨੂੰ ਵੱਧ ਘੱਟ ਬੋਲਿਆ ਸੀ। ਚੱਲ ਅਸੀਂ ਮਾਫੀ ਮੰਗਦੇ ਆਂ ਦੀ ਜਗ੍ਹਾ ਤੇ ਤੇਰੇ ਕੋਲ। ਤੇਰੀ ਜਗ੍ਹਾ ਤੇ ਕੋਈ ਹੋਰ ਹੁੰਦਾ ਨਾ, ਉਹ ਵੀ ਚਾਰ ਸੁਣਾ ਕੇ ਜਾਂਦਾ, ਪਰ ਤੂੰ ਚੁੱਪ ਕੀਤਾ ਰਿਹਾ। ਅੱਧੀ ਰਾਤ ਤੇ ਆਪਣੇ ਘਰ ਤੋਂ ਕੋਈ ਬਾਹਰ ਨਹੀਂ ਨਿਕਲਦਾ ਵੀ ਜਿਨ੍ਹਾਂ ਦਾ ਜੀ ਗਵਾਚਾ ਵਾ ਆਪੇ ਲੱਭਣ ਜਾਂ ਨਾ ਲੱਭਣ। ਤੇਰੀ ਤੇ ਫੇਰ ਵੀ ਬੜੀ ਬਹਾਦਰੀ ਆ ਵੀ ਤੈਨੂੰ ਘਰਦਿਆਂ ਨੇ ਵੀ ਆਉਣ ਦਿੱਤਾ ਵੀ ਜਾ ਚੱਲ ਜਾ, ਕੋਈ ਗੱਲ ਨਹੀਂ, ਲੱਭ ਕੇ ਲਿਆਓ ਕਿੱਥੇ ਗਿਆ ਵਾ।
ਉਹ ਨਹੀਂ ਨਹੀਂ ਅੰਕਲ ਜੀ, ਧੰਨਵਾਦ ਕਾਹਦਾ ਵਾ? ਜਿੱਦਾਂ ਦਾ ਜੋਬਨ ਦਾ ਭਰਾ ਵਾ, ਉਦਾਂ ਦਾ ਹੀ ਮੇਰਾ ਭਰਾ ਵਾ। ਇਹ ਆ ਵੀ ਗਲਤੀਆਂ ਨੇ ਬਥੇਰੀਆਂ ਕੀਤੀਆਂ ਵਾ, ਚਲੋ ਤੇ ਚਲੋ ਹੁਣ ਨੌਕਰੀ ਮਿਲ ਗਈ ਆ ਤੇ ਆਪਣੇ ਕੰਮ ਤੇ ਜਾਵੇ ਹੁਣ।
ਬਾਕੀ ਕੋਈ ਗੱਲ ਨਹੀਂ ਆਂਟੀ ਜੀ, ਐਵੇਂ ਏਦਾਂ ਮਾਫੀ ਮੰਗ ਕੇ ਨਾ ਸਾਨੂੰ ਸ਼ਰਮਿੰਦੇ ਨਾ ਕਰੋ। ਅਸੀਂ ਤੁਹਾਡੇ ਤੋਂ ਨਿੱਕੇ ਆ ਤੇ ਕੋਈ ਗੱਲ ਨਹੀਂ ਆ, ਇੱਕ ਦੂਜੇ ਭੈਣ ਭਰਾ ਹੀ ਸਾਥ ਦਿੰਦਾ ਆ, ਹੋਰ ਕਿੰਨੇ ਦੇਣਾ ਸੀ?
ਚੱਲ ਲਵਲੀ, ਤੇਰਾ ਪੁੱਤ ਇੰਨਾ ਹੀ ਬੜਾ ਵਾ ਵੀ ਤੇਰੀ ਇੰਨੀ ਬੇਇੱਜ਼ਤੀ ਕੀਤੀ ਸੀ ਇਹਨੇ ਦਲਜੀਤ ਨੇ, ਤੂੰ ਫੇਰ ਵੀ ਸਾਥ ਦਿੰਦਾ ਰਿਹਾ ਵਾ।
ਵੇਖ ਪੁੱਤ, ਦਫ਼ਤਰਾਂ ਵਿੱਚ ਤਾਂ ਬੰਦਾ ਇੱਕ ਵਾਰ ਜਾ ਕੇ ਥੱਕ ਜਾਂਦਾ ਵਾ, ਤੁਸੀਂ ਰੋਜ਼ ਹੀ ਫੇਰੇ ਮਾਰਦੇ ਰਹੇ ਜੀ, ਉੱਥੇ ਤੇ ਥੋੜੀ ਕਿਤੇ ਸੁਣਵਾਈ ਨਹੀਂ ਹੁੰਦੀ। ਇਹ ਤੇਰੀ ਨਾ ਬਹਾਦਰੀ ਹੀ ਜਿਹੜਾ ਨਾਲ ਜੋ ਬੰਦੇ ਜਾਂਦਾ ਰਿਹਾ ਵਾ, ਇਹ ਵੀ ਵਿਚਾਰਾ ਇਕੱਲਾ ਕੀ ਕਰਦਾ। ਪਰ ਦਲਜੀਤ ਜਿਹੜਾ ਨਾ ਉਹਨੇ ਗਲਤ ਕੀਤਾ ਵਾ, ਘਰ ਸੱਦ ਕੇ ਬੇਇੱਜ਼ਤੀ ਕੀਤੀ ਆ। ਇੱਕ ਤਾਂ ਤੁਸੀਂ ਰਾਤ ਨੂੰ ਹਨੇਰੇ 'ਚ ਲੱਭਦੇ ਰਹੇ, ਉਹਨੂੰ ਇੰਨੀ ਸ਼ਰਮ ਆਉਣੀ ਚਾਹੀਦੀ ਸੀ। ਪਰ ਪੁੱਤ ਮੈਂ ਉਹਨੂੰ ਗੱਲਾਂ ਬਾਤਾਂ ਬਥੇਰੀਆਂ ਕੀਤੀਆਂ ਵੀ ਕੋਈ ਸ਼ਰਮ ਕਰਿਆ ਕਰ, ਹੁਣ ਵਿਆਹਿਆ ਵਰਿਆ ਵਾਂ ਤੂੰ, ਬੰਦੇ ਕ ਬੰਦੇ ਵੱਲ ਵੇਖਿਆ ਕਰ, ਇਸਤਮਾਨ ਕਰਿਆ ਕਰ ਕਿਸੇ ਦਾ। ਹੁਣ ਤੈਨੂੰ ਨਾ ਇਸਤਮਾਨ ਨਾਲ ਹੀ ਕਵਾਊਗਾ ਜਦੋਂ ਕਿਤੇ ਮਿਲਿਆ।
ਚਲੋ ਕੋਈ ਗੱਲ ਨਹੀਂ, ਛੱਡੋ ਇਹ ਸਾਰੀਆਂ ਗੱਲਾਂ। ਅਸੀਂ ਵੀ ਡੈਡੀ ਜਾਣਾ ਵਾ ਸਮਾਨ ਲੈਣ ਸ਼ਹਿਰ।
ਅੱਛਾ ਜੀ।
ਅਸੀਂ ਫਿਰ ਹੋਈਏ ਮੁੜ ਕੇ ਅਸੀਂ ਲੇਟ ਹੋ ਜਾਣਾ ਵਾ, ਤੇ ਤੁਸੀਂ ਬੈਠੋ ਸਾਰੇ ਜਣੇ ਹੈਂ।
ਨਹੀਂ ਨਹੀਂ, ਅਸੀਂ ਚੱਲੀਏ।
ਅਸੀਂ ਚੱਲੇ ਆ।
ਉਹ ਬਹਿ ਜਾਓ ਘੜੀ।
ਨਹੀਂ, ਦੁਪਹਿਰ ਲੱਗੀ ਘੜੀ ਨਾ ਆਰਾਮ ਕਰੀਏ ਹੁਣ।
ਮੈਂ ਕਹਿੰਦਾ ਬਹਿ ਜਾਂਦੇ ਘੜੀ ਗਾ।
ਨਹੀਂ।
ਚੱਲ ਕੋਈ ਨਹੀਂ, ਜਾਓ ਤੁਸੀਂ ਵੀ ਲੈ ਆਓ ਸ਼ਹਿਰੋਂ।
ਆਪਾਂ ਆ ਗਏ ਫਿਰ ਹੋ ਕੇ, ਜੋ ਤੁਸੀਂ ਬੈਠੋ ਤੁਸੀਂ ਤੇ ਭਾਬੀ।
ਠੀਕ।
ਆ ਜਾਓ ਦੀਦੀ। ਹੋਰ ਸੁਣਾਓ ਦੀਦੀ, ਠੀਕ ਠਾਕ?
ਬਸ ਵਧੀਆ ਜੋ, ਠੀਕ ਠਾਕ ਆ।
ਚਲੋ ਵਧੀਆ ਹੀ ਚਾਹੀਦਾ।
ਮੈਂ ਤੇ ਵੇਖਣ ਡਈ ਸੀ ਵੀ ਉਹ ਸੱਸ ਵਾ ਤੇਰੀ, ਹੁਣ ਤੇ ਕਿਤੇ ਇੰਨੀਆਂ ਵਧੀਆ ਗੱਲਾਂ ਕਰਨ ਦੇ ਜਿਹੜਾ ਕੋਈ ਹਿਸਾਬ ਨਹੀਂ ਆ। ਤੇ ਉਦੋਂ ਇੱਕ ਵਾਰੀ ਆਏ ਸੀ ਤੇ ਕਿੱਦਾਂ ਇਹ ਬੋਲਦੀ ਸੀ ਤੇਰੀ ਸੱਸ।
ਉਦੋਂ ਨਾ ਸੰਦੀਪ ਦੇ ਪੈਸਿਆਂ ਦਾ ਭੂਤ ਸਵਾਰ ਸੀਗਾ ਸਿਰ ਤੇ, ਪੈਸੇ ਮਿਲਦੇ ਸੀਗੇ। ਹੁਣ ਉਹ ਪੱਲੇ ਨਹੀਂ ਬੰਨ੍ਹਦੀ ਤੇ ਹੁਣ ਕਿਸੇ ਹੋਰ ਪਾਸੇ ਤੇ ਜਾਣਾ ਹੀ ਆ। ਤੇ ਮੈਂ ਤੇ ਫਿਰ ਵੀ ਸੱਤ ਸ਼ੁਕਰ ਕਰਨੀ ਆ ਵੀ ਕੋਈ ਗੱਲ ਨਹੀਂ, ਘੱਟੋ ਘੱਟ ਸੁਧਰ ਤੇ ਗਏ ਹੀ ਆ ਨਾ।
ਨਹੀਂ ਨਹੀਂ, ਬੜਾ ਫਰਕ ਪੈ ਗਿਆ ਹੁਣ ਤਾਂ, ਕਿਤੇ ਉਹੋ ਜਿਹੀਆਂ ਗੱਲਾਂ ਹੀ ਨਹੀਂ ਰਹੀਆਂ ਇਹਨਾਂ ਦੀਆਂ।
ਉਦੋਂ ਬਸ ਇਹੀ ਸੀ ਵੀ ਦਲਜੀਤ ਤੇ ਸੰਦੀਪ ਹੀ ਆ।
ਹਾਂ।
ਹੁਣ ਅਸੀਂ ਇੱਧਰ ਆ ਗਏ ਆ, ਸਾਡੇ ਵੀ ਵਾਹਿਗੁਰੂ ਨੇ ਦਿਨ ਬਦਲ ਦਿੱਤੇ ਆ। ਤੇ ਹੁਣ ਫਿਰ ਲੱਗਦਾ ਵਾ ਵੀ ਕੋਈ ਗੱਲ ਨਹੀਂ, ਜੋਬਨ ਵੀ ਕਮਾਉਂਦਾ ਹੀ ਆ।
ਉਹ ਨਹੀਂ ਨਹੀਂ, ਕੋਈ ਨਹੀਂ ਜੋਤ, ਮੈਂ ਤਾਂ ਤੈਨੂੰ ਇਹੋ ਗੱਲ ਕਹਿੰਦੀ ਹੁੰਦੀ ਸੀ ਨਾ ਵੀ ਕੋਈ ਨਹੀਂ, ਸਦਾ ਦਿਨ ਇੱਕੋ ਜਿਹੇ ਨਹੀਂ ਰਹਿੰਦੇ ਹੁੰਦੇ, ਕਿਤੇ ਨਾ ਕਿਤੇ ਤਾਂ ਰੱਬ ਸੁਣਦਾ ਹੀ ਆ।
ਤੁਹਾਡੀ ਗੱਲ ਠੀਕ ਹੈ ਦੀਦੀ, ਪਰ ਉਹ ਵੇਲਾ ਹੀ ਇਦਾਂ ਦਾ ਹੁੰਦਾ ਆ।
ਚੱਲ ਵਧੀਆ ਵਾ ਜੋਤ, ਹੁਣ ਹੀ ਸੁਧਰ ਗਈ ਆ ਕਿਤੇ।
ਆਹੋ ਦੀਦੀ, ਇਹ ਤੇ ਗੱਲ ਹੈਗੀ ਆ।
ਨਾ।
ਛੱਡੋ ਇਹਨਾਂ ਦੀਆਂ ਗੱਲਾਂ, ਤੁਸੀਂ ਦੱਸੋ ਵੀ ਪੇਂਟ ਦਾ ਕੰਮ ਕਿੱਥੋਂ ਤੱਕ ਪਹੁੰਚਿਆ?
ਪੇਂਟ ਦਾ ਜੋਤ ਬਸ ਸਮਾਨ ਦੀ ਡਏ ਆ, ਸਮਾਨ ਸਾਰਾ ਇੱਕ ਵਾਰ ਸਾਰਾ ਆ ਹੀ ਜਾਂਦਾ ਵਾ ਨਾ।
ਅੱਛਾ ਅੱਛਾ।
ਤੇ ਫੇਰ ਹੀ ਚੱਲ ਕਰਾਂਗੇ ਸ਼ੁਰੂਆਤ।
ਆਹੋ ਨਹੀਂ ਨਹੀਂ, ਕਰ ਲੋ ਗਾਂਹ, ਗਰਮੀ ਗਾਂਹ ਗਾਂਹ ਵੱਧਦੀ ਜਾਣ ਡਈ ਆ, ਬਾਅਦ ਚ ਹੋਰ ਔਖਾ ਹੋ ਜਾਣਾ।
ਬਾਕੀ ਕੋਈ ਗੱਲ ਨਹੀਂ ਆ ਜੋਤ, ਗਏ ਆ ਭਾਜੀ ਹੁਣੀ ਨਾਲ ਤੇ ਸਿਆਣੇ ਆ, ਚਲੋ ਚੱਲ ਵੇਖ ਕੇ ਸਮਾਨ ਲੈ ਆਉਣਗੇ ਸਾਰਾ।
ਆਹੋ ਚੱਲ ਇੱਕੋ ਵਾਰੀ ਮੁਸ਼ਕਲ ਹੋਣੀ ਆ ਵੀ ਦੋ ਤਿੰਨ ਦੁਕਾਨਾਂ ਤੋਂ ਪੁੱਛ ਲੈਣਗੇ, ਥੋੜਾ ਬਹੁਤਾ ਫਰਕ ਹੁੰਦਾ ਵਾ, ਸਮਾਨ ਵਧੀਆ ਮਿਲ ਜੇ, ਹੋਰ ਕੀ ਚਾਹੀਦਾ।
ਨਾ। ਇਹ ਸੋ ਕਹਿੰਦੇ ਵੀ ਚੱਲ ਨਾਲ ਚੱਲ ਪਾ, ਤੇ ਮੈਂ ਕਿਹਾ ਵੀ ਨਹੀਂ, ਚੱਲ ਭਾਜੀ ਨੂੰ ਲੈ ਜਾਓ ਤੇ ਦੋਵੇਂ ਜਾਣੇ ਜਾ ਕੇ ਤੇ ਲੈ ਆਓ।
ਆਹੋ ਚਲੋ ਕੋਈ ਨਹੀਂ, ਜਿੱਦਾਂ ਜਿੱਦਾਂ ਤੁਹਾਨੂੰ ਠੀਕ ਲੱਗਦਾ ਵਾ।
ਹਾਂਜੀ।
ਤੇ ਤੁਸੀਂ ਇਦਾਂ ਕਰੋ, ਉਦਣ ਵੀ ਆਏ ਸੀ ਤੇ ਚਾਹ ਨਹੀਂ ਪੀ ਕੇ ਗਏ, ਤੁਸੀਂ ਬੈਠੋ ਤੇ ਮੈਂ ਚਾਹ ਬਣਾ ਕੇ ਲਿਆਉਂਦੀ।
ਉਹ ਮੇਰੀ ਸੁਣ ਗੱਲ, ਪੈਸੇ ਵੀ ਮਿਲ ਜਾਣਗੇ, ਕੰਮ ਤੇ ਕਰ ਲਾ ਪਹਿਲੋਂ। ਮੇਰਾ ਕੰਮ ਹੋ ਗਿਆ, ਠੀਕ ਹੈ ਨਾ? ਨੌਕਰੀ ਮੈਨੂੰ ਮਿਲ ਗਈ ਆ। ਤੂੰ ਆਪਣਾ ਕੰਮ ਸਟਾਰਟ ਕਰ ਕੱਲ ਤੋਂ ਹੀ। ਤੇ ਇੱਕ ਗੱਲ ਧਿਆਨ 'ਚ ਰੱਖੀਂ, ਪਤਾ ਨਹੀਂ ਉਹ ਕਿਸੇ ਨੂੰ ਲੱਗਣਾ ਚਾਹੀਦਾ। ਤੇ ਜੇ ਕਿਸੇ ਨੂੰ ਪਤਾ ਲੱਗ ਗਿਆ ਤਾਂ ਤੂੰ ਮੇਰਾ ਕੱਖ ਨਹੀਂ ਲੱਗਦਾ ਤੇ ਮੈਂ ਤੇਰਾ ਕੱਖ ਨਹੀਂ ਲੱਗਦਾ। ਹਾਂ, ਕੱਲ ਨੂੰ ਫਿਰ ਮੈਨੂੰ ਦੱਸੀਂ ਕੀ ਬਣਦਾ ਵਾ। ਚੰਗਾ।
ਕਿਹਦਾ ਫੋਨ ਆਉਣ ਡਿਆ ਸੀ?
ਫੋਨ ਆਉਣ ਨਹੀਂ ਡਿਆ ਸੰਦੀਪ, ਫੋਨ ਕੀਤਾ ਹੈ ਮੈਂ।
ਕਿਹਨੂੰ?
ਸੋਨੂ ਨੂੰ ਫੋਨ ਕੀਤਾ ਹੈ ਮੈਂ।
ਕੀ ਕਹਿੰਦਾ?
ਕਹਿਣਾ ਉਹਨੂੰ ਮੈਂ ਕੀ, ਕੱਲ ਤੋਂ ਮੈਂ ਨੌਕਰੀ ਜਾਣ ਡਿਆ ਪੈਣਾ ਵਾ। ਉਹਨੂੰ ਮੈਂ ਕਿਹਾ ਸੀ ਆਪਣਾ ਕੰਮ ਸ਼ੁਰੂ ਕਰ ਦੇ ਹੁਣ।
ਉਹਨੂੰ ਚੰਗੀ ਤਰ੍ਹਾਂ ਸਮਝਾ ਦੇਣਾ ਸੀ।
ਉਹ ਸਮਝਾ ਕੇ ਹਟਿਆ ਵਾਂ।
ਪੈਸੇ ਦਾ ਲਾਲਚ ਹੈਗਾ ਉਹਨੂੰ।
ਉਹ ਪੈਸੇ ਦੇਤੇ ਆ, ਹੋਰ ਪੈਸੇ ਮੰਗਣ ਡਿਆ ਸੀ, ਮੈਂ ਉਹ ਵੀ ਮਿਲ ਜਾਣਗੇ, ਪਹਿਲਾਂ ਕੰਮ ਤੇ ਕੱਢ ਦੇ।
ਨਾਲ ਮੇਰੀ ਗੱਲ ਸੁਣੋ, ਮੰਮੀ ਹੁਣਾਂ ਦਾ ਹਾਲ ਵੇਖ ਲਓ, ਸਵੇਰ ਦੇ ਉੱਧਰ ਗਏ ਆ, ਹਜੇ ਤੱਕ ਨਹੀਂ ਆਏ। ਨਹੀਂ ਇਹਨਾਂ ਦਾ ਘਰ ਇਹ ਵਾ ਕਿ ਉਹ ਵਾ?
ਇਹ ਲੈਣ ਕੀ ਗਏ ਆ ਉਧਰ?
ਕੀ ਪਤਾ, ਪਿੱਛੇ ਪਿੱਛੇ ਤੁਰੇ ਫਿਰਦੇ ਆ। ਜਿੱਦਣ ਉਹਨਾਂ ਨੇ ਗੱਲਾਂ ਕੀਤੀਆਂ ਨਾ, ਫਿਰ ਇੱਧਰ ਹੀ ਆਉਣਾ ਵਾ।
ਮੈਨੂੰ ਤਾਂ ਸਮਝ ਨਹੀਂ ਆਉਂਦੀ।
ਬੈਠੇ ਜੇ?
ਆ ਜਾਓ ਮੰਮੀ।
ਬੈਠੇ ਮੰਮੀ।
ਤੁਸੀਂ ਕਿੱਧਰ ਗਏ ਸੀ?
ਜਾਣਾ ਹੀ ਕੀ ਆ, ਜਿਹੜੇ ਤੇਰੇ ਕਰਨ ਵਾਲੇ ਕੰਮ ਆ ਨਾ, ਉਹ ਸਾਨੂੰ ਕਰਨੇ ਪੈਣ ਡਏ ਆ।
ਕਿਹੜੇ ਕੰਮ ਕਰਨ ਦੇ ਹੋ ਤੁਸੀਂ?
ਕਿਹੜੇ ਕਰਨੇ ਆ? ਜੇ ਉਹਨੇ ਨੌਕਰੀ ਤੇ ਤੈਨੂੰ ਲਵਾ ਹੀ ਦਿੱਤਾ, ਤੂੰ ਇੱਕ ਵਾਰ ਉਹਨੂੰ ਫੋਨ ਨਹੀਂ ਕੀਤਾ। ਬੰਦਾ ਝੂਠਾ ਸੱਚਾ ਫੋਨ ਤੇ ਕਰਦਾ ਹੀ ਆ ਨਾ, ਤੇਰਾ ਇੰਨਾ ਕੰਮ ਸਵਾਰਿਆ ਵਾ।
ਉਹ ਵੀ ਮਿਲਿਆ ਸੀ ਉਹਨੂੰ ਮੈਂ, ਬੰਬੀ ਤੇ ਗੱਲ ਸਾਡੀ ਹੋਈ ਸੀ।
ਉਹ ਬੰਬੀ ਤੇ ਕਿੱਦਾਂ ਦੀ ਗੱਲ ਹੋਈ ਸੀ? ਨੌਕਰੀ ਤੇ ਲੱਗਣ ਤੋਂ ਪਹਿਲਾਂ ਦੀ ਹੋਈ ਸੀ ਗੱਲ।
ਕੋਈ ਗੱਲ ਨਹੀਂ ਮੰਮੀ, ਕਿਸੇ ਦਿਨ ਚੱਲ ਜਾਂਗੇ ਘਰ ਉਹਨਾਂ ਦੇ ਤੇ ਧੰਨਵਾਦ ਕਰ ਆਵਾਂਗੇ ਉਹਨਾਂ ਦਾ।
ਕਿਸੇ ਦਿਨ ਕੀ ਜਾਣਾ ਵਾ, ਜਾਣ ਦਾ ਤਾਂ ਹੁਣ ਫਾਇਦਾ ਸੀ।
ਉਹ ਕਰਦੇ ਆਏ ਆ ਸੰਦੀਪ, ਹੁਣ ਸਾਰੇ ਜਣੇ ਬਹਿ ਜੀ ਉੱਥੇ ਜਾ ਕੇ।
ਉਹ ਦਲਜੀਤ, ਫਰਜ਼ ਤੇ ਤੇਰਾ ਬਣਦਾ ਸੀ ਤੇ ਤੇਰੇ ਵਾਲੇ ਕੰਮ ਅਸੀਂ ਕਰਦੇ ਫਿਰਦੇ ਆ, ਜਾ ਕੇ ਹੱਥ ਜੋੜਨ ਡੇ ਤੇ ਗਾੜੀ।
ਉਹ ਤੁਸੀਂ ਸਿਆਣੇ ਹੋ ਨਾ, ਹੋ ਆਏ ਹੋ ਨਾ, ਤੇ ਵਧੀਆ ਹੋ ਗਿਆ ਹੁਣ।
ਵੇਖ ਲਾ, ਉਹ ਆਪਣੀ ਅੜੀ ਨਹੀਂ ਛੱਡਦਾ ਵੀ ਕੋਈ ਗੱਲ ਨਹੀਂ, ਮੈਂ ਚੱਲ ਜੂੰਗਾ।
ਚਲੋ ਕੋਈ ਗੱਲ ਨਹੀਂ, ਤੁਹਾਨੂੰ ਮੈਂ ਕਿੰਨੀ ਵਾਰ ਸਮਝਾਇਆ ਵਾ ਕਿ ਪਿਆਰ ਨਾਲ ਗੱਲ ਕਰਿਆ ਕਰੋ। ਕਹਿ ਦੋ ਕੋਈ ਗੱਲ ਨਹੀਂ, ਮੈਂ ਹੋ ਆਉਂਗਾ ਉਧਰੋਂ।
ਜਦੋਂ ਮਿਲੂਗਾ ਨਾ ਤੇ ਕਰ ਦੂੰਗਾ ਧੰਨਵਾਦ ਵੀ।
ਆਹ ਘਰ ਨਾ ਜਾਵੀਂ ਉਹਦੇ, ਕਿੰਨਾ ਕੁ ਵੈਰ ਵਾ ਤੇਰਾ ਉਹਦੇ ਨਾਲ।
ਸਾਰੇ ਜਣੇ ਉੱਥੇ ਜਾ ਕੇ ਬਹਿ ਜਾਓ, ਜੋ ਤਾਏ ਹੋਣੀ ਕੱਢਣਗੇ ਨਾ ਤੇ ਫੇਰ ਆਇਓ ਇੱਧਰ।
ਉਹ ਤਾਇਆ ਨਹੀਂ ਕੱਢਦਾ, ਸਾਰੇ ਤੇਰੇ ਵਰਗੇ ਨਹੀਂਗੇ। ਭਾਵੇਂ ਤੇਰਾ ਕੋਈ ਭਲਾ ਕਰਦੇ ਤੇ ਭਾਵੇਂ ਨਾ ਕਰੇ, ਤੂੰ ਇੱਕੋ ਹਿਸਾਬ ਹੀ ਰੱਖਿਆ ਸਾਰਿਆਂ ਦਾ।
ਜੇ ਤੁਹਾਨੂੰ ਉੱਧਰ ਵਾਰ ਹੀ ਲਿਆ ਉਹਨਾਂ ਨੇ, ਹੁਣ ਸਾਰਿਆਂ ਜਾ ਕੇ ਬਹਿ ਜਾਣਾ ਵਾ।
ਨਾ
ਬਾਹਰ ਮੈਂ ਕਹਿਣ ਤੇ ਡਿਆ ਵਾਂ ਕਿ ਬਾਹਰ ਮਿਲੂਗਾ ਧੰਨਵਾਦ ਕਰ ਦੂੰਗਾ।
ਨਹੀਂ ਤਾਂ ਘੜੀ ਪਲ ਗਏ ਹਾਂ, ਕਿੰਨੇ ਕੁ ਦਿਨ ਹੋ ਗਏ ਸਾਨੂੰ ਗਿਆ ਨੂੰ? ਜਾ ਕੇ ਬਹਿ ਜਾਓ।
ਪਹਿਲਾਂ ਤੁਸੀਂ ਜਾ ਕੇ ਬੈਠੇ ਹੋ, ਇੱਕ ਜੋੜੀ ਹੋਰ ਆਈ ਲਵਲੀ ਹੋਣੀ, ਉਹ ਵੀ ਜਾ ਕੇ ਬਹਿ ਗਏ ਉੱਧਰ।
ਉਹਨਾਂ ਦੀ ਤਾਂ ਪੀੜ ਤੈਨੂੰ ਬੜੀ ਆ।
ਆਪਣਾ ਹੀ ਘਰ ਬਣਾਇਆ ਤੁਸੀਂ ਤੇ।
ਤੂੰ ਬਿੱਲੀ ਵਾਂਗੂ ਉੱਧਰ ਝਾਕਦਾ ਰਹਿੰਦਾ ਵਾ ਵੀ ਉਹਨਾਂ ਦੇ ਘਰ ਕੌਣ ਆਇਆ ਤੇ ਕੌਣ ਗਿਆ। ਜਦੋਂ ਤੂੰ ਨੌਕਰੀ ਲੈਣੀ ਸੀ ਨਾ, ਤਰਲੇ ਮਾਰਦਾ ਫਿਰਦਾ ਸੀ, ਫੇਰ ਉਹਨਾਂ ਦਿਨਾਂ ਤੇ ਆ ਗਿਆ ਵਾ ਤੂੰ ਹੁਣ।
ਨਹੀਂ ਹੁਣ ਮੈਂ ਕੀ ਕੀਤਾ ਵਾ, ਗੱਲ ਹੀ ਕਰਨ ਡਿਆ ਵਾ।
ਤੇਰਾ ਕਰਕੇ ਨਾ ਲਵਲੀ ਕੋਈ ਮਾਫੀ ਮੰਗਣੀ ਪਈ, ਜਿੱਦਾਂ ਤੂੰ ਘਰ ਆਏ ਨੂੰ ਬੋਲਿਆ।
ਕਾਹਦੀ ਮਾਫੀ ਮੰਗਦੇ ਫਿਰਦੇ ਤੁਸੀਂ, ਮੈਨੂੰ ਤੁਹਾਡੀ ਸਮਝ ਨਹੀਂ ਆਉਂਦੀ।
ਤੈਨੂੰ ਮੈਂ ਕਿਹਾ ਸੀ ਨਾ ਰਮਨ, ਇਹਦੀਆਂ ਗੱਲਾਂ 'ਚ ਨਾ ਆ। ਰਮਨ, ਇਹਨੂੰ ਸਮਝਾਉਣ ਦਾ ਹੈਗਾ ਕੋਈ ਫਾਇਦਾ? ਹੁਣ ਚੰਗੀ ਰਹੀ ਬੇਇੱਜ਼ਤੀ ਕਰਾ ਕੇ।
ਆ ਚੱਲ ਕੋਈ ਗੱਲ ਨਹੀਂ, ਆਹ ਤੇ ਨਾ ਕੰਧ ਨਾਲ ਮੱਥਾ ਮਾਰਨ ਵਾਲੀ ਗੱਲ ਵਾ। ਦਫਾ ਹੋ, ਹੁਣ ਤੇ ਕੰਮ ਕਰਾਤਾ ਨਾ, ਗਾੜੀ ਫਿਰ ਵੇਖੀ। ਆ ਜਾਓ ਤੁਸੀਂ।
ਆ ਤੁਸੀਂ ਇਹੋ ਸੋਚਦੇ ਰਹੋ ਮੈਂ ਨੌਕਰੀ ਤੋਂ ਫਿਰ ਨਿਕਲ ਜਾਣਾ ਵਾ।
ਤੇਰੀਆਂ ਕਰਤੂਤਾਂ ਹੀ ਏਦਾਂ ਦੀਆਂ।
ਪਤਾ ਨਹੀਂ ਉਹ ਕੀ ਖਵਾਲ ਦਿੰਦੇ ਆ, ਜਦੋਂ ਵੀ ਇੱਧਰ ਆਉਂਦੇ ਆ ਨਾ ਮੇਰੇ ਗਲ ਪੈ ਜਾਂਦੇ ਆ ਕੇ।
ਮੈਂ ਤੁਹਾਨੂੰ ਕਿੰਨੀ ਵਾਰ ਸਮਝਾਇਆ ਸੀ ਕਿ ਹੌਸਲੇ ਨਾਲ ਗੱਲ ਕਰਿਆ ਕਰੋ, ਹਜੇ ਤੁਸੀਂ ਨੌਕਰੀ ਤੇ ਗਏ ਨਹੀਂ ਆ।
ਉਹ ਕੋਈ ਗੱਲ ਨਹੀਂ ਸੰਦੀਪ, ਮਿਲ ਗਈ ਆ ਹੁਣ, ਹੱਥੀਂ ਪੈਸੇ ਦੇ ਕੇ ਆਇਆ ਮੈਂ।
ਚਲੋ ਠੀਕ ਆ, ਕਰਨੀ ਤੇ ਆਪਣੀ ਮਰਜ਼ੀ ਹੁੰਦੀ ਆ।
ਬੋਲਦੇ ਨਹੀਂ, ਇੱਥੇ ਆ ਕੇ ਖਲੋ ਗਏ ਜੀ।
ਹੂੰ ਉਹ ਖਲੋਣਾ ਕੀ ਆ, ਮੰਮੀ ਹੁਣਾਂ ਦੀ ਗੱਲ ਚੇਤੇ ਆਈ ਜਾਂਦੀ ਕੱਲ ਵਾਲੀ ਬਾਰ-ਬਾਰ। ਹੁਣ ਗਲਤੀ ਕਿਸੇ ਦੀ ਤੇ ਮਾਫੀਆਂ ਉਹ ਮੰਗਦੇ ਫਿਰਦੇ, ਇਹ ਕੋਈ ਗੱਲ ਸਹੀ ਥੋੜੀ ਆ।
ਗੱਲ ਤੇ ਤੁਹਾਡੀ ਠੀਕ ਹੈ, ਪਰ ਕੀ ਕਰਨਾ ਹੁਣ, ਉਹਨੂੰ ਕੌਣ ਸਮਝਾਵੇ? ਉਹਦਾ ਦਿਮਾਗ ਹੀ ਇਦਾਂ ਦਾ ਹੋ ਗਿਆ ਵਾ।
ਦਿਮਾਗ ਇਦਾਂ ਦਾ ਹੋ ਗਿਆ ਤੇ ਫਿਰ ਕੱਲ ਨੂੰ ਪਛਤਾਊਗਾ। ਮੰਮੀ ਹੁਣਾਂ ਕੋਲ ਇਹੋ ਜਿਹੇ ਕੰਮ ਕਰਾਉਣ ਡਿਆ ਨਾ। ਹੁਣ ਡੈਡੀ ਉੱਥੇ ਮਾਫੀਆਂ ਮੰਗਣ ਡੇ ਸੀ ਮੇਰੇ ਕੋਲ, ਕਦੀ ਮੈਨੂੰ ਕਹੀ ਜਾਣ, ਕਦੀ ਲਵਲੀ ਨੂੰ ਕਹੀ ਜਾਣ। ਇਹ ਕੰਮ ਚੰਗੇ ਆ? ਇਹਨੂੰ ਸ਼ਰਮ ਨਹੀਂ ਆਉਂਦੀ ਮਾੜੀ ਮੋਟੀ ਵੀ ਤੂੰ ਆਪ ਆ ਕੇ ਗੱਲ ਕਰ ਜਿਹੜੀ ਕਰਨੀ?
ਉਹਨੂੰ ਬਸ ਆਪਣੇ ਕੰਮ ਨਾਲ ਮਤਲਬ ਆ। ਜੇ ਉਹਨੂੰ ਜੀਆਂ ਨਾਲ ਮਤਲਬ ਹੁੰਦਾ ਨਾ, ਉਹ ਇੱਥੋਂ ਤੱਕ ਆਉਂਦਾ ਹੀ ਨਾ।
ਲਵਲੀ ਮੈਨੂੰ ਕਹਿਣ ਡਿਆ ਸੀਗਾ, ਅਸੀਂ ਸ਼ਹਿਰ ਗਏ ਸੀ। ਕਹਿਣ ਡਿਆ ਵੀ ਵੇਖ ਕਿੰਨੀ ਸ਼ਰਮ ਵਾਲੀ ਗੱਲ ਆ, ਕਹਿੰਦਾ ਮੈਨੂੰ ਆਪ ਨਮੋਸ਼ੀ ਆਉਂਦੀ ਇਹਨਾਂ ਦੀਆਂ ਗੱਲਾਂ ਵੇਖ ਸੁਣ ਸੁਣ ਕੇ। ਕਹਿੰਦਾ ਵੀ ਇਹ ਮਾਂ ਪਿਓ ਦੇ ਇਹ ਕੰਮ ਕਰਨ ਵਾਲੇ ਆ? ਨਿਆਣੇ ਤੇ ਕਹਿੰਦਾ ਕਿ ਤੱਤੀ ਵਾ ਨਹੀਂ ਲੱਗਣ ਦਿੰਦੇ। ਕਹਿੰਦਾ ਹੁਣ ਕਹਿੰਦਾ ਆਪਣੇ ਪੈਰਾਂ ਤੇ ਤੁਸੀਂ ਦੋਵੇਂ ਹੋਏ ਜੇ, ਤੇ ਜੇ ਮਾਂ ਪਿਓ ਫਿਰ ਵੀ ਤੁਹਾਡੇ ਹੱਥ ਜੋੜਦੇ ਫਿਰਨ ਤੇ ਫਿਰ ਕੀ ਫਾਇਦਾ?
ਤੁਹਾਨੂੰ ਪਤਾ ਤਾਂ ਹੈਗਾ ਵਾ, ਮੰਮੀ ਡੈਡੀ ਨੇ ਉਹਦੇ ਤਰਲੇ ਨਾ ਮਾਰੇ ਹੋਣਗੇ ਕਿ ਤੂੰ ਇੱਕ ਵਾਰੀ ਜੋਬਨ ਕੋਲ ਤੇ ਜਾ, ਪਰ ਉਹਦੀ ਆਕੜ ਬੜੀ ਆ ਨਾ, ਤੇ ਜਿਹੜੀ ਉਹ ਦੂਜੀ ਆ ਉਹ ਕਿਹੜਾ ਸਮਝਾਉਂਦੀ ਆ ਉਹਨੂੰ ਵੀ ਕੋਈ ਗੱਲ ਨਹੀਂ, ਸਾਡਾ ਕੰਮ ਹੋਇਆ ਵਾ, ਜਾ ਕੇ ਇੱਕ ਵਾਰੀ ਤੇ ਕਹਿਣਾ ਬਣਦਾ ਹੀ ਆ ਵੀ ਤੁਸੀਂ ਕਰਾਤਾ ਬੜਾ ਵਧੀਆ ਹੋ ਗਿਆ। ਅਸੀਂ ਕਿਹੜਾ ਕਹਿੰਦੇ ਆ ਵੀ ਸਾਡਾ ਨਾ ਕਰਨ ਆ ਕੇ, ਬਸ ਇੱਕ ਦੋ ਵਾਰੀ ਇੱਕ ਦੂਜੇ ਨੂੰ ਗੱਲ ਕਰਨ ਦਾ ਭਾਅ ਹੀ ਹੁੰਦਾ ਵਾ।
ਤੁਸੀਂ ਪਤਾ ਕੀ ਕਰਿਓ, ਮੰਮੀ ਹੁਣਾਂ ਕੋਲ ਜਾਇਓ ਮਾੜਾ ਜਿਹਾ, ਆਪ ਇੱਕ ਅੱਧਾ ਫੇਰਾ ਮਾਰ ਆਇਓ। ਅਗਲਿਆਂ ਨੂੰ ਇਹ ਨਾ ਹੋਵੇ ਵੀ ਸਾਨੂੰ ਥੱਲੇ ਲਾਇਆ ਵਾ ਜਾਂ ਸਾਡੇ ਕੋਲ ਮਾਫੀ ਮੰਗਾਈ ਆ। ਹੁਣ ਅਸੀਂ ਤੇ ਇਹ ਕੰਮ ਚਾਹੁੰਦੇ ਨਹੀਂ ਹਾਂ, ਹਨਾ? ਤੇ ਤੁਸੀਂ ਹੋਇਓ, ਕੋਈ ਗੱਲ ਨਹੀਂ, ਜੇ ਕੋਈ ਬੰਦਾ ਕਹਿੰਦਾ ਵੀ ਆ ਤੇ ਨਿੱਕਾ ਨਹੀਂ ਹੋ ਜਾਂਦਾ।
ਨਹੀਂ ਨਹੀਂ, ਕੋਈ ਗੱਲ ਨਹੀਂ, ਮੈਂ ਤੇ ਜਾਵਾਂਗੀ। ਤੁਹਾਡੇ ਸਾਹਮਣੇ ਮੰਮੀ ਹੁਣਾਂ ਤੇ ਮੈਂ ਅੱਗੇ ਵੀ ਕੋਈ ਗੱਲ ਨਹੀਂ ਕੀਤੀ ਤੇ ਨਾ ਮੰਮੀ ਕੋਈ ਗੱਲ ਕਰਦੇ ਸੀ। ਜਦੋਂ ਸੰਦੀਪ ਭਖਾਉਂਦੀ ਸੀ ਨਾ, ਉਦੋਂ ਹੀ ਇਹ ਕੰਮ ਹੁੰਦਾ ਸੀਗਾ। ਕੋਈ ਗੱਲ ਨਹੀਂ, ਕੁਝ ਵੇਲਾ ਪਾ ਕੇ ਸਾਰੀ ਸਮਝ ਆ ਹੀ ਜਾਂਦੀ ਹੈ।
ਆ ਨਹੀਂ, ਕੋਈ ਗੱਲ ਨੀ, ਤੁਸੀਂ ਵੀ ਫੇਰਾ ਮਾਰਿਓ, ਮੈਂ ਵੀ ਉਹਦੇ ਡੈਡ ਨੂੰ ਕਹੂੰਗਾ ਵੀ ਡੈਡੀ ਕੋਈ ਗੱਲ ਨੀ, ਤੁਸੀਂ ਨਾ ਟੈਨਸ਼ਨ ਲਿਆ ਕਰੋ, ਗੱਲ ਤੇ ਸਾਡੀ ਸਾਰੀ ਦਲਜੀਤ ਨਾਲ ਹਨਾ, ਤੇ ਕੋਈ ਗੱਲ ਨਹੀਂ, ਉਹਦੇ ਨਾਲ ਆਪੇ ਗੱਲ ਕਰਾਂਗੇ ਜਿੱਦਾਂ ਕਰਾਂਗੇ, ਤੁਸੀਂ ਨਾ ਟੈਨਸ਼ਨ ਲਿਆ ਕਰੋ।
ਠੀਕ। ਕੋਈ ਨਹੀਂ, ਮੈਂ ਤੇ ਜਾਊਂਗੀ, ਮੰਮੀ ਵੱਲੋਂ ਹੋ ਕੇ ਆਊਂਗੀ।
ਅੱਛਾ ਕਰ ਲਓ ਫਿਰ ਕੰਮ, ਮੈਂ ਵੀ ਆਉਣ ਲੱਗਾ ਥੱਲੇ। ਹੈਂ।
ਠੀਕ।